ਬਟਾਲਾ ਦੇ ਪਿੰਡ ਗਾਲੋਵਾਲ ਦੇ ਵਿੱਚ ਭੱਠੇ ਤੇ ਵਾਪਰੀ ਦਰਦਨਾਕ ਘਟਨਾ। ਪ੍ਰਵਾਸੀ ਮਜ਼ਦੂਰਾਂ ਦੇ ਦੋ ਬੱਚਿਆਂ ਦੀ ਇੱਟਾਂ ਥੱਲੇ ਆਉਣ ਕਾਰਨ ਹੋਈ ਮੌਤ। ਮ੍ਰਿਤਕ ਬੱਚਿਆਂ ਦੀ ਉਮਰ ਮਹਿਜ਼ 12 ਸਾਲ ਤੇ 6 ਸਾਲ। ਲੁਧਿਆਣਾ ਦੇ ਗਾਂਧੀ ਨਗਰ ਦੇ ਵਿੱਚ ਗ੍ਰਾਹਕਾਂ ਨੂੰ ਲੈ ਕੇ ਭਿੜੇ ਦੁਕਾਨਦਾਰ। ਬਾਜ਼ਾਰ ਦੇ ਵਿੱਚ ਹੋਇਆ ਖੂਬ ਹੰਗਾਮਾ। ਦੁਕਾਨਦਾਰਾਂ ਦੇ ਵਿਚਾਲੇ ਹੋਈ ਹੱਥੋਂ-ਪਾਈ। ਕੱਪੜੇ ਦੀ ਖਰੀਦਦਾਰੀ ਕਰਨ ਪਹੁੰਚੇ ਸੀ ਗ੍ਰਾਹਕ। ਨਾਭਾ ਦੇ ਪਿੰਡ ਭੋਜੋ ਮਾਜਰੀ ਦੀ ਪੰਚਾਇਤ ਦਾ ਨਸ਼ਿਆਂ ਤੇ ਸਖਤ ਫਰਮਾਨ। ਜੇਕਰ ਕੋਈ ਨਸ਼ਾ ਕਰਦਾ ਜਾਂ ਵੇਚਦਾ ਫੜਿਆ ਗਿਆ ਤਾਂ ਹੋਵੇਗਾ 1 ਲੱਖ ਦਾ ਜੁਰਮਾਨਾ। ਥਾਂ ਥਾਂ ਤੇ ਲਗਾਏ ਬੈਨਰ ਤੇ ਪੋਸਟਰ। ਗੁਰਦਾਸਪੁਰ ਦੇ ਪਿੰਡ ਹਰਚੋਵਾਲ ਦੇ ਵਿੱਚ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ। ਨਸ਼ਾ ਤਸਕਰ ਦੇ ਪੁਲਿਸ ਨੂੰ ਫੜਾਉਣ ਤੇ ਹਮਲੇ ਦਾ ਇਲਜ਼ਾਮ। ਪਿੰਡ ਵਾਸੀਆਂ ਨੇ ਚਲਾਈ ਸੀ ਨਸ਼ੇ ਦੇ ਖਿਲਾਫ ਮੁਹਿੰਮ। ਖੰਨਾ ਜੀਟੀ ਰੋਡ ਤੇ ਮਿਰਚਾਂ ਦੇ ਨਾਲ ਭਰੇ ਟਰੱਕ ਦੀ ਪੰਜ ਵਾਹਨਾਂ ਦੇ ਨਾਲ ਟੱਕਰ। ਹਾਦਸੇ 'ਚ ਦੋ ਲੋਕ ਗੰਭੀਰ ਜ਼ਖਮੀ। ਹਾਦਸੇ ਕਾਰਨ ਰੋਡ ਦੇ ਉੱਤੇ ਲੱਗਿਆ ਲੰਬਾ ਜਾਮ। ਫਿਲੌਰ ਦੇ ਭੱਟੀਆਂ ਦੇ ਵਿੱਚ ਖੜੀ ਪਿਕਅਪ ਦੇ ਨਾਲ ਟਕਰਾਈ ਯਾਤਰੀਆਂ ਦੇ ਨਾਲ ਭਰੀ ਬੱਸ। ਹਾਦਸੇ ਦੇ ਵਿੱਚ 12 ਤੋਂ 15 ਲੋਕ ਜ਼ਖਮੀ। ਸੜਕ ਸੁਰੱਖਿਆ ਫੋਰਸ ਨੇ ਜ਼ਖਮੀਆਂ ਨੂੰ ਪਹੁੰਚਾਇਆ ਹਸਪਤਾਲ। ਰੋਪੜ ਦੇ ਪਿੰਡ ਧਨੌਰੀ ਦੇ ਕੋਲ ਆਪਸ ਦੇ ਵਿੱਚ ਟਕਰਾਏ ਦੋ ਟਿੱਪਰ। ਘਟਨਾ ਦੌਰਾਨ ਟਿੱਪਰ ਦੀ ਲਪੇਟ ਦੇ ਵਿੱਚ ਆਇਆ ਇੱਕ ਮੋਟਰਸਾਈਕਲ ਚਾਲਕ। ਮੌਕੇ ਤੇ ਹੀ ਮੋਟਰਸਾਈਕਲ ਸਵਾਰ ਦੀ ਮੌਤ। ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਬਾਹਰ ਟਰੈਕਟਰ ਟਰਾਲੀ ਚਾਲਕ ਨੇ ਬਾਈਕ ਸਵਾਰਾਂ ਨੂੰ ਮਾਰੀ ਟੱਕਰ। ਹਾਦਸੇ ਦੇ ਵਿੱਚ ਤਿੰਨ ਵਿਅਕਤੀ ਗੰਭੀਰ ਜ਼ਖਮੀ। ਮੌਕੇ ਤੇ ਮੌਜੂਦ ਲੋਕਾਂ ਨੇ ਟਰੈਕਟਰ ਚਾਲਕ ਨੂੰ ਕੀਤਾ ਪੁਲਿਸ ਦੇ ਹਵਾਲੇ। ਜਲੰਧਰ ਦੇ ਰਾਜਨਗਰ ਦੇ ਘਰ ਦੇ ਵਿੱਚ ਫਟਿਆ ਸਿਲੰਡਰ, ਲੱਗੀ ਭਿਆਨਕ ਅੱਗ। ਅੱਗ ਬੁਝਾਊ ਦੋ ਕਰਮਚਾਰੀ ਵੀ ਝੁਲਸੇ। ਘਰ ਦੇ ਵਿੱਚ ਜ਼ਿਆਦਾ ਪਲਾਸਟਿਕ ਦਾ ਸਮਾਨ ਹੋਣ ਕਾਰਨ ਫੈਲੀ ਜ਼ਿਆਦਾ ਅੱਗ। ਪੰਚਕੂਲਾ ਦੇ ਸੈਕਟਰ 10 ਦੀ ਡਿਵਾਈਡਿੰਗ ਰੋਡ ਦੇ ਉੱਤੇ ਚੱਲਦੀ ਕਾਰ ਨੂੰ ਲੱਗੀ ਅੱਗ। ਦੇਖਦੇ ਦੇਖਦੇ ਕਾਰ ਸੜ ਕੇ ਹੋਈ ਸੁਆਹ। ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਇੰਜਨ ਦੇ ਵਿੱਚੋਂ ਤੇਲ ਲੀਕ ਹੋਣ ਕਾਰਨ ਵਾਪਰਿਆ ਹਾਦਸਾ। ਗੁਰਦਾਸਪੁਰ ਦੇ ਵਿੱਚ ਰਾਹ ਜਾਂਦੇ ਟੈਂਪੂ ਦੇ ਵਿੱਚ ਲੱਗੀ ਅੱਗ। ਟੈਂਪੂ 'ਚ ਸਵਾਰ ਦੋ ਲੋਕਾਂ ਨੇ ਛਾਲ ਮਾਰ ਕੇ ਬਚਾਈ ਜਾਨ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ, ਫੌਰਨ ਅੱਗ ਤੇ ਪਾਇਆ ਗਿਆ ਕਾਬੂ। ਫਿਰੋਜ਼ਪੁਰ ਦੇ ਪਿੰਡ ਇੱਛੇਵਾਲਾ ਦੇ ਵਿੱਚ ਗੁਟਕਾ ਸਾਹਿਬ ਅਤੇ ਹਿੰਦੂ ਧਰਮ ਦੇ ਸਰੂਪਾਂ ਦੀ ਹੋਈ ਬੇਅਦਬੀ। ਧਰਮ ਪਰਿਵਰਤਨ ਤੋਂ ਬਾਅਦ ਇੱਕ ਪਰਿਵਾਰ ਨੇ ਸਰੂਪਾਂ ਨੂੰ ਗੱਟੇ 'ਚ ਪਾ ਕੇ ਰੂੜੀ ਤੇ ਸੁੱਟਿਆ। ਸਿੱਖ ਆਗੂਆਂ ਨੇ ਪਰਿਵਾਰ ਨੂੰ ਕੀਤਾ ਪੁਲਿਸ ਦੇ ਹਵਾਲੇ। ਪਟਿਆਲਾ ਦੇ ਰਾਗੋ ਮਾਜਰਾ ਦੇ ਵਿੱਚ ਹੋਇਆ ਹੰਗਾਮਾ। ਨਗਰ ਨਿਗਮ ਦੇ ਅਧਿਕਾਰੀ ਪਹੁੰਚੇ ਸਨ ਕਾਰਵਾਈ ਕਰਨ। ਦੁਕਾਨਦਾਰ ਦੇ ਨਾਲ ਹੋਈ ਤਿੱਖੀ ਬਹਿਸਬਾਜ਼ੀ, ਬਿਨਾਂ ਕਾਰਵਾਈ ਪਰਤੇ ਅਧਿਕਾਰੀ। ਮੋਗਾ 'ਚ ਚੋਰਾਂ ਨੇ ਇੱਕ ਮੈਡੀਕਲ ਸਟੋਰ ਨੂੰ ਬਣਾਇਆ ਨਿਸ਼ਾਨਾ। ਸ਼ਟਰ ਤੋੜ ਕੇ 30,000 ਦੇ ਕਰੀਬ ਨਕਦੀ ਤੇ ਦੁਕਾਨਦਾਰ ਦਾ ਪਿਸਤੌਲ ਲੈ ਕੇ ਹੋਏ ਫਰਾਰ। ਪੀੜਤ ਨੇ ਇਨਸਾਫ ਦੀ ਕੀਤੀ ਮੰਗ। ਜਲੰਧਰ ਪੁਲਿਸ ਦਾ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਦੇ ਖਿਲਾਫ ਐਕਸ਼ਨ। ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮਾਂ ਤੋਂ ਜ਼ਿੰਦਾ ਕਾਰਤੂਸ ਸਣੇ ਤਿੰਨ ਪਿਸਤੌਲ ਬਰਾਮਦ। ਲੁਧਿਆਣਾ 'ਚ ਬੁੱਢੇ ਨਾਲੇ ਦੇ ਮੁੱਦੇ ਨੂੰ ਲੈ ਕੇ ਐਮਐਸਸੀਐਮਈ ਦੇ ਪ੍ਰਧਾਨ ਦੀ ਸਮਾਜ ਸੇਵੀ ਜਥੇਬੰਦੀਆਂ ਨੂੰ ਚੇਤਾਵਨੀ। ਕਿਹਾ, ਜੇਕਰ ਸਾਡੇ ਕਾਰੋਬਾਰ ਨੂੰ ਲੈ ਕੇ ਲੱਗਣਗੇ ਧਰਨੇ ਤਾਂ ਅਸੀਂ ਵੀ ਪਿੱਛੇ ਨਹੀਂ ਹਟਣਾ। ਸਮਾਜ ਸੇਵੀ ਆਗੂਆਂ ਨੂੰ ਇੱਕ ਟੇਬਲ ਤੇ ਬੈਠ ਕੇ ਮਸਲਾ ਹੱਲ ਕਰਨ ਦੀ ਕਹੀ ਗੱਲ। ਹੁਸ਼ਿਆਰਪੁਰ ਦੇ ਵਿੱਚ ਜੰਗਲੀ ਸੂਰਾਂ ਤੋਂ ਪਰੇਸ਼ਾਨ ਕਿਸਾਨ, ਕਈ ਏਕੜ ਆਲੂਆਂ ਦੀ ਫਸਲ ਸੂਰਾਂ ਨੇ ਕੀਤੀ ਬਰਬਾਦ। ਸਰਕਾਰ ਅਤੇ ਪ੍ਰਸ਼ਾਸਨ ਤੇ ਇਸ ਵਾਲੇ ਪਾਸੇ ਕੋਈ ਧਿਆਨ ਨਾ ਦੇਣ ਦੇ ਇਲਜ਼ਾਮ।
ਲੁਧਿਆਣਾ ਦੇ ਬਚਤ ਭਵਨ ਦੇ ਵਿੱਚ ਕੈਬਨਿਟ ਮੰਤਰੀ ਤਰੁਣਪ੍ਰੀਤ ਸੋਂਦ ਦੇ ਵੱਲੋਂ ਵਿਧਾਇਕਾਂ ਤੇ ਅਧਿਕਾਰੀਆਂ ਦੇ ਨਾਲ ਕੀਤੀ ਗਈ ਹੰਗਾਮੀ ਮੀਟਿੰਗ। ਨਗਰ ਨਿਗਮ ਚੋਣਾਂ ਤੇ ਬੁੱਢੇ ਨਾਲੇ ਤੇ ਕੀਤੀ ਗਈ ਵਿਚਾਰ ਚਰਚਾ। ਸ਼ਹਿਰ ਦੇ ਰੁਕੇ ਕੰਮ ਵੀ ਜਲਦੀ ਪੂਰੇ ਕਰਨ ਦਾ ਦਵਾਇਆ ਗਿਆ ਭਰੋਸਾ। ਲੁਧਿਆਣਾ 'ਚ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸਕੂਲ ਦੀ ਬਿਲਡਿੰਗ ਦਾ ਕੀਤਾ ਉਦਘਾਟਨ। 17 ਕਰੋੜ ਦੀ ਆਵੇਗੀ ਲਾਗਤ। ਵਿਧਾਇਕ ਗੁਰਪ੍ਰੀਤ ਗੋਗੀ ਵੀ ਰਹੇ ਮੌਜੂਦ। ਕਿਹਾ, ਹਰ ਮਹੀਨੇ ਬਣ ਰਹੇ ਨੇ ਨਵੇਂ 10 ਸਕੂਲ। ਲੁਧਿਆਣਾ 'ਚ ਕੈਬਨਿਟ ਮੰਤਰੀ ਬਲਬੀਰ ਸਿੰਘ ਨੇ ਕਮਿਊਨਿਟੀ ਹੈਲਥ ਸੈਂਟਰ ਦਾ ਕੀਤਾ ਉਦਘਾਟਨ। 4.5 ਕਰੋੜ ਰੁਪਏ ਦੀ ਆਈ ਲਾਗਤ। ਕਿਹਾ, ਅਸੀਂ ਲੋਕਾਂ ਨੂੰ ਮੁੱਢਲੀਆਂ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਹਾਂ ਵਚਨਬੱਧ। ਜਲੰਧਰ ਦਾ ਸ਼ਖਸ 150 ਲੋਕਾਂ ਦੀ ਬਰਾਤ ਲੈ ਕੇ ਪਹੁੰਚਿਆ ਮੋਗਾ। ਨਾ ਮਿਲਿਆ ਪੈਲੇਸ, ਨਾ ਮਿਲੀ ਲੜਕੀ। ਲਾੜੇ ਨੇ ਥਾਣੇ 'ਚ ਸ਼ਿਕਾਇਤ ਕਰਵਾਈ ਦਰਜ। ਕੁੜੀ ਵਾਲਿਆਂ ਤੇ ਧੋਖਾਧੜੀ ਦਾ ਇਲਜ਼ਾਮ। ਮੁੰਬਈ ਦੇ ਬਾਂਦਰਾ ਸਥਿਤ ਥੀਏਟਰ ਦੇ ਵਿੱਚ ਫਿਲਮ ਪੁਸ਼ਪਾ 2 ਦੀ ਸਕਰੀਨਿੰਗ ਦੇ ਦੌਰਾਨ ਲੋਕਾਂ ਦੀ ਅਚਾਨਕ ਵਿਗੜੀ ਸਿਹਤ। ਗਲੇ 'ਚ ਜਲਣ, ਖੰਘ ਅਤੇ ਉਲਟੀਆਂ ਦੀ ਹੋਈ ਸ਼ਿਕਾਇਤ। ਅਣਪਛਾਤੇ ਕਿਸੇ ਸ਼ਖਸ ਦੇ ਉੱਤੇ ਕੋਈ ਪਦਾਰਥ ਦਾ ਸਪਰੇਅ ਕਰਨ ਦਾ ਇਲਜ਼ਾਮ। ਰਾਜ ਸਭਾ ਸੀਟ ਨੰਬਰ 222 ਹੇਠਾਂ ਤੋਂ ਮਿਲੇ 500 ਰੁਪਏ ਦੇ ਨੋਟਾਂ ਦੀ ਗੱਥੀ। ਬੰਡਲ ਮਿਲਣ ਤੋਂ ਬਾਅਦ ਸੰਸਦ ਦੇ ਵਿੱਚ ਹੋਇਆ ਜ਼ਬਰਦਸਤ ਹੰਗਾਮਾ। ਰਾਜ ਸਭਾ ਚੇਅਰਮੈਨ ਨੇ ਕਿਹਾ, ਮਾਮਲੇ ਦੀ ਡੂੰਘਾਈ ਦੇ ਨਾਲ ਹੋਵੇਗੀ ਜਾਂਚ। ਅਭਿਸ਼ੇਕ ਮਨੂ ਸਿੰਘਵੀ ਨੂੰ ਅਲਾਟ ਹੈ ਸੀਟ ਨੰਬਰ 222। ਅੰਮ੍ਰਿਤਸਰ 'ਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਮੁੜ ਸ਼ੁਰੂ ਕਰਵਾਈ ਗਈ BRTS service. ਸ਼ਹਿਰ ਦੇ ਲੋਕਾਂ ਦਾ ਸਫ਼ਰ ਹੋਇਆ ਸੁਖਾਲਾ। ਤਕਰੀਬਨ 1.5 ਸਾਲ ਤੋਂ ਬੰਦ ਪਈ ਸੀ ਲੋਕਲ ਬੱਸ ਸਰਵਿਸ। ਚੌਥੇ ਦਿਨ ਦੀ ਸੇਵਾ ਦੇ ਲਈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਪ੍ਰੇਮ ਸਿੰਘ ਚੰਦੂਮਾਜਰਾ। ਜੋੜਾ ਘਰ ਦੇ ਵਿੱਚ ਕੀਤੀ ਸੇਵਾ, ਗੁਰਬਾਣੀ ਵੀ ਕੀਤੀ ਸਰਵਣ। ਨਾਭਾ 'ਚ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਪਿਤਾ ਲਾਲ ਸਿੰਘ ਦੀ ਹੋਈ ਅੰਤਿਮ ਅਰਦਾਸ। ਪਿਤਾ ਦੀ ਯਾਦ ਨੂੰ ਸਮਰਪਿਤ ਲੋੜਵੰਦ ਬੱਚਿਆਂ ਨੂੰ ਵੰਡੇ ਗਏ ਸਾਈਕਲ। ਅਰਦਾਸ 'ਚ ਵੱਖ-ਵੱਖ ਹਲਕੇ ਦੇ ਵਿਧਾਇਕਾਂ ਤੋਂ ਇਲਾਵਾ ਕਈ ਹੋਰ ਆਗੂ ਵੀ ਰਹੇ ਮੌਜੂਦ। ਮੋਗਾ ਦੇ ਵਿੱਚ 3 ਰੋਜ਼ਾ ਮਾਰਵਾੜੀ ਇੰਡੀਅਨ ਹਾਰਸ ਚੈਂਪੀਅਨਸ਼ਿਪ ਦੀ ਸ਼ੁਰੂਆਤ। ਦੇਸ਼ ਭਰ ਤੋਂ ਆਏ ਮਾਰਵਾੜੀ ਨਸਲ ਦੇ ਕੀਮਤੀ ਘੋੜੇ। ਜੇਤੂ ਘੋੜੇ ਮਾਲਕਾਂ ਨੂੰ ਬੁਲੇਟ ਤੋਂ ਲੈ ਕੇ ਟਰੈਕਟਰ ਤੱਕ ਤੇ ਦਿੱਤੇ ਜਾਣਗੇ ਇਨਾਮ। ਕੀਰਤਪੁਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਜਾਇਆ ਗਿਆ, ਸਮਰਪਿਤ ਸਜਾਇਆ ਗਿਆ ਨਗਰ ਕੀਰਤਨ। ਕੀਰਤਪੁਰ ਸਾਹਿਬ ਤੋਂ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚਿਆ ਨਗਰ ਕੀਰਤਨ। ਲੋਕਾਂ ਨੇ ਥਾਂ ਥਾਂ ਤੇ ਕੀਤਾ ਸਵਾਗਤ। ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਪਾਈਟੈਕਸ ਮੇਲੇ ਦੇ ਵਿੱਚ ਲੱਗੀਆਂ ਰੌਣਕਾਂ। ਵਿਦੇਸ਼ਾਂ ਤੋਂ ਆਏ ਵਪਾਰੀਆਂ ਦੀਆਂ ਸਟਾਲਸ ਤੇ ਲੋਕਾਂ ਦੀ ਲੱਗੀ ਭੀੜ। ਲੋਕ ਖੂਬ ਕਰ ਰਹੇ ਖਰੀਦਦਾਰੀ।